ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਪੁਲਿਸ ਨੇ 9 ਮਹਿਲਾਵਾਂ ਦੇ ਗੈਂਗ ਦਾ ਪਰਦਾਫਾਸ਼ ਕੀਤਾ, ਜੋ ਗੁਰੂ ਘਰ ਆਉਣ ਵਾਲੀ ਸੰਗਤ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦੀਆਂ ਸਨ। ਪੁਲਿਸ ਦੇ ਹੱਥੀਂ ਚੜ੍ਹੀਆਂ ਇਹ 9 ਮਹਿਲਾਵਾਂ amritsar ਦੇ ਗੁਰਦੁਆਰਿਆਂ ਦੇ ਵਿੱਚ ਆਈਆਂ ਮਹਿਲਾ ਸ਼ਰਧਾਲੂਆਂ ਨੂੰ ਆਪਣੀ ਗੱਲਾਂ ਦੇ ਵਿੱਚ ਫਸਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੀਆਂ ਸਨ। ਇਹ ਮਹਿਲਾਵਾਂ ਇੰਨੀਆਂ ਸ਼ਾਤਰ ਹਨ ਕਿ ਇਹਨਾਂ ਦੇ ਚਿਹਰਿਆਂ ਤੋਂ ਕੋਈ ਵੀ ਇਹਨਾਂ ਨੂੰ ਪਹਿਚਾਣ ਵੀ ਨਹੀਂ ਪਾਉਂਦਾ ਕਿ ਇਹ ਲੁਟੇਰੀ ਮਹਿਲਾਵਾਂ ਨੇ। ਜੇ ਇਹਨਾਂ ਮਹਿਲਾਵਾਂ ਦੀ ਉਮਰ ਦੀ ਗੱਲ ਕਰੀਏ ਤਾਂ ਕੁਝ ਮਹਿਲਾਵਾਂ 22 ਸਾਲ ਦੀਆਂ ਨੇ ਤੇ ਕੋਈ 62 ਸਾਲ ਤੱਕ ਦੀ ਵੀ ਹੈ ਅਤੇ ਇਹਨਾਂ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਇੰਨਾ ਹੀ ਨਹੀਂ, ਸ਼ਰਧਾਲੂਆਂ ਨੂੰ ਇਸ ਤਰੀਕੇ ਦੇ ਨਾਲ ਆਪਣੀਆਂ ਗੱਲਾਂ ਦੇ ਵਿੱਚ ਫਸਾਉਂਦੀਆਂ ਨੇ ਕਿ ਕਿਸੇ ਨੂੰ ਇਹਨਾਂ ਉੱਤੇ ਕੋਈ ਸ਼ੱਕ ਵੀ ਨਹੀਂ ਹੁੰਦਾ। ਪੁੱਛ ਪੜਤਾਲ ਦੇ ਵਿੱਚ ਸਾਹਮਣੇ ਆਇਆ ਕਿ ਮਹਿਲਾਵਾਂ ਸੰਗਰੂਰ ਦੀਆਂ ਰਹਿਣ ਵਾਲੀਆਂ ਨੇ। ਫਿਲਹਾਲ ਪੁਲਿਸ ਨੇ ਇਹਨਾਂ 9 ਮਹਿਲਾਵਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
amritsar ਸ਼ਹਿਰ ਇੱਕ ਪਵਿੱਤਰ ਧਰਤੀ ਹੈ। ਇੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਸ੍ਰੀ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਵਿਰਾਜਮਾਨ ਨੇ। ਇਹਨਾਂ ਇਲਾਕਿਆਂ ਦੇ ਵਿੱਚ ਮਾੜੇ ਅਨਸਰ ਆ ਕੇ ਉਹ ਵੀ ਡਰ ਨਹੀਂ ਰਹਿੰਦਾ ਇਹਨਾਂ ਲੋਕਾਂ ਨੂੰ। 26 ਜਨਵਰੀ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜਿਹੜੇ ਨੇ, ਉਹਨਾਂ ਦੇ ਬਾਹਰ 8-10 ਲੇਡੀਜ਼, ਉਹਨਾਂ ਦਾ ਗਰੁੱਪ ਬਣਿਆ ਹੈ, ਇੱਕ ਗੈਂਗ ਬਣਾਇਆ ਇਹਨਾਂ ਨੇ। ਇਹ ਆ ਕੇ ਵੱਖ-ਵੱਖ ਲੋਕਾਂ ਨੂੰ ਘੇਰਾ ਪਾ ਕੇ, ਉਹਨਾਂ ਦਾ ਮਾਈਂਡ ਵਾਸ਼ ਕਰਕੇ ਜਾਂ ਉਲਝਾ ਕੇ ਉਹਨਾਂ ਨੂੰ ਕਿਸੇ ਹੋਰ ਕੰਮ ਦੇ ਵਿੱਚ ਉਹਨਾਂ ਕੋਲੋਂ ਚੋਰੀ ਕਰਦੀਆਂ, ਲੁੱਟਾਂ ਖੋਹਾਂ ਕਰਦੀਆਂ ਨੇ। ਜੋ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਤੇ ਇੰਸਪੈਕਟਰ ਨੀਰਜ ਕੁਮਾਰ, ਅਸ਼ਵਨੀ ਕੁਮਾਰ, ASI Salwinder Singh ਵਗੈਰਾ, ਇਹਨਾਂ ਦੀ ਟੀਮ ਗਠਿਤ ਕਰਕੇ ਉਸ ਇਲਾਕੇ ਨੂੰ ਅਸੀਂ ਘੇਰਾ ਪਾਇਆ ਤੇ ਸਾਨੂੰ ਇੱਕ ਸਫਲਤਾ ਮਿਲੀ ਜਦੋਂ ਐਸੇ ਗੈਂਗ ਦੀਆਂ 9 ਲੇਡੀਜ਼ ਅਸੀਂ ਗ੍ਰਿਫਤਾਰ ਕੀਤੀਆਂ। ਦੇਖੋ, ਇਹਨਾਂ ਕੋਲੋਂ ਇੱਕ ਕਟਰ ਮਿਲਿਆ ਸਾਨੂੰ ਨਾਲ। ਕਟਰ ਉਹ ਹੈ ਜਿਹੜਾ ਗੋਲਡ ਨੂੰ ਕੱਟਿਆ ਜਾਂਦਾ ਹੈ, ਜਿਹੜਾ ਗੋਲਡ ਕੱਟਦਾ ਹੈ। ਇਹਨਾਂ ਨੂੰ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਦੇ ਖਿਲਾਫ ਸਾਨੂੰ ਪਤਾ ਲੱਗਾ ਕਿ 8-8, 9-9 ਪਰਚੇ ਦਰਜ ਨੇ ਆਲਰੇਡੀ। ਇਹਨਾਂ ਦਾ ਪੇਸ਼ਾ ਹੀ ਇਹੋ ਹੀ ਹੈ, ਧੰਦਾ ਹੀ ਇਹੋ ਹੀ ਹੈ। ਇਹ ਸੰਗਰੂਰ ਇਲਾਕੇ ਤੋਂ ਜ਼ਿਆਦਾਤਰ ਬਿਲੋਂਗ ਕਰਦੀਆਂ ਨੇ ਔਰ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਖਾਸ ਕਰ ਲੇਡੀਜ਼ ਨੂੰ ਆਪਣਾ ਸ਼ਿਕਾਰ ਬਣਾਉਂਦੀਆਂ ਨੇ। ਉਹਨਾਂ ਨੂੰ ਘੇਰਾ ਪਾ ਕੇ ਰੱਬ ਦਾ ਨਾਂ ਜਪਦੇ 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 ਜਪਦਿਆਂ ਉਹਨਾਂ ਦਾ ਮਾਈਂਡ ਡਿਵਾਈਡ ਕਰਕੇ ਤੇ ਜਾਂ ਉਹਨਾਂ ਦੇ ਪਰਸ ਵਿੱਚੋਂ ਪੈਸੇ ਕੱਢ ਲੈਣੇ ਜਾਂ ਕੋਈ ਚੇਨ ਉਹ ਕੱਟ ਕਰਕੇ ਤੇ ਉਹ ਉਡਾ ਦੇਣੀ। ਸੋ ਮੈਂ ਸਮਝਦਾ ਕਿ ਗੁਰੂ ਘਰ ਦੇ ਲਾਗੇ ਆ ਕੇ ਵੀ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ।
ਖੈਰ, ਕਾਨੂੰਨ ਨੇ ਆਪਣਾ ਕੰਮ ਕਰਨਾ। ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਅੱਜ ਕੋਰਟ 'ਚ ਪੇਸ਼ ਕੀਤਾ।
ਸਰ, ਲੇਡੀਜ਼ ਦੀਆਂ ਏਜ ਕਿੰਨੀਆਂ ਕੀ?
ਲੇਡੀਜ਼ ਦੀ ਦੇਖੋ ਮੈਕਸਿਮਮ ਏਜ 65, 65 ਸਾਲ ਤੋਂ ਸ਼ੁਰੂ ਹੋ ਕੇ ਤੇ 22 23 ਸਾਲ ਤੱਕ ਲੜਕੀਆਂ ਨੇ, ਲੇਡੀਜ਼ ਨੇ ਜਿਹੜੀਆਂ ਕੰਮ ਕਰ ਰਹੀਆਂ ਨੇ।
ਸਾਰੀਆਂ ਆਪਣੇ ਰਿਸ਼ਤੇਦਾਰੀ ਵਿੱਚ ਹੈ?
ਕੁਝ ਰਿਸ਼ਤੇਦਾਰ ਨੇ, ਕੁਝ ਅਲੱਗ ਅਲੱਗ ਲਾਗੇ ਲਾਗੇ ਦੇ ਪਿੰਡਾਂ ਤੋਂ ਨੇ, ਸੰਗਰੂਰ ਦੇ ਆਸ-ਪਾਸ ਦੇ ਪਿੰਡਾਂ ਤੋਂ ਲੇਡੀਜ਼ ਨੇ।
ਸਰ, ਇਹ ਗਰੋਹ ਕਿੰਨੇ ਕੁ ਚਿਰ ਦਾ ਉਹ ਇਹ ਵਾਰਦਾਤਾਂ ਕਰਦਾ ਆ ਰਿਹਾ ਸੀ?
ਦੇਖੋ, 9 ਪਰਚੇ ਦਰਜ ਨੇ, ਕਰੀਬ ਕਰੀਬ 5 ਤੋਂ 7 ਸਾਲ ਹੋ ਗਏ, ਇਸ ਤੋਂ ਵੱਧ ਹੀ ਹੋ ਗਏ ਹੋਣੇ ਆ। ਹੋਰ ਵੀ ਜਦੋਂ ਅਸੀਂ ਬੈਕ ਤੱਕ ਜਾਵਾਂਗੇ, ਹੋਰ ਵੀ ਪਤਾ ਲੱਗੇਗਾ ਕਿ ਵੀ ਕਿੱਥੇ ਕਿੱਥੇ, ਕਦੋਂ ਕਦੋਂ ਹੋਰ ਵਾਰਦਾਤਾਂ ਕੀਤੀ ਇਹਨਾਂ ਨੇ।
ਇਹ ਅੰਮ੍ਰਿਤਸਰ ਦੇ ਕਿੰਨੇ ਵਾਰਦਾਤਾਂ ਮੰਨੀਆਂ ਇਹਨਾਂ ਨੇ?
ਅੰਮ੍ਰਿਤਸਰ ਤੇ ਹਾਲੇ ਫਿਲਹਾਲ ਇਹੀ ਵਾਰਦਾਤ ਮੰਨੀ ਹੈ। ਉਹਨੇ ਰਿਮਾਂਡ ਤੇ ਲੈ ਕੇ ਆਵਾਂਗੇ, ਫਿਰ ਪੁੱਛਗਿੱਛ ਕਰਦੇ ਹਾਂ, ਫਿਰ ਪਤਾ ਲੱਗੇਗਾ, ਕਿਉਂਕਿ ਲੇਡੀਜ਼ ਨੇ ਨਾ ਥੋੜਾ ਜਲਦੀ ਨਹੀਂ ਬ੍ਰੇਕ ਹੋ ਰਹੀ ਹੈ।
ਸਰ, ਇਹ ਇੱਥੇ ਰਹਿੰਦੀਆਂ ਸੀ ਜਾਂ ਵਾਪਸ ਉੱਥੇ ਆਪਣੇ ਚਲੀਆਂ ਜਾਂਦੀਆਂ ਸੀ ਘਰ ਨੂੰ?
ਦੇਖੋ, ਜਦੋਂ ਵੀ ਕਿਤੇ ਦਿਨ ਦਿਹਾੜਾ ਹੁੰਦਾ ਹੈ, ਕੋਈ ਵੱਡਾ ਦਿਨ ਹੁੰਦਾ ਹੈ ਜਾਂ ਕਿਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਜਾਂ ਕੁਝ ਵੀ ਹੁੰਦਾ ਹੈ, ਕਿਤੇ ਗੁਰਪੁਰਬ ਹੁੰਦਾ ਹੈ, ਜਿੱਥੇ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ, ਜਿਵੇਂ ਇੱਥੇ ਬਹੁਤ ਜ਼ਿਆਦਾ ਸੰਗਤ ਸੀ 26 ਜਨਵਰੀ ਨੂੰ, ਮਹਾਰਾਜ ਦਾ ਦਿਹਾੜਾ ਸੀਗਾ, ਉੱਥੇ ਇਹ ਲੇਡੀਜ਼ ਇਕੱਠੀਆਂ ਹੋ ਕੇ ਆਈਆਂ। ਪਤਾ ਹੈ ਕਿ ਲੋਕੀ ਪਰੇਸ਼ਾਨ ਨਹੀਂ ਹੁੰਦੇ, ਤੁਰਦੇ ਫਿਰਦੇ ਗੁਰੂ ਮਹਾਰਾਜ ਦਾ ਨਾਮ ਲੈ ਕੇ ਜਪਦੇ ਜਪਦੇ ਤੁਰਦੇ ਫਿਰਦੇ ਆ, ਉਹ ਉਸ ਚੀਜ਼ ਦਾ ਫਾਇਦਾ ਉਠਾਉਂਦੀਆਂ ਨੇ ਲੇਡੀਜ਼। ਇੱਕ ਲੇਡੀਜ਼ ਨੂੰ ਜਾਂ ਇੱਕ ਜੈਂਟਸ ਨੂੰ ਘੇਰਾ ਪਾ ਕੇ ਤੇ ਉਹਦੇ ਕੋਲੋਂ ਕਟਿੰਗ ਕਰਕੇ ਜਾਂ ਉਹਦਾ ਪਰਸ ਕੱਢ ਲੈਣਾ ਜਾਂ ਉਹਦੇ ਪਰਸ ਵਿੱਚ ਪੈਸੇ ਕੱਢ ਕੇ ਤੇ ਦੂਜੀ ਨੂੰ ਫੜਾ ਦੇਣਾ, ਤੀਜੀ ਨੂੰ ਫੜਾ ਦੇਣਾ। ਇੱਕ ਨੇ ਗਾਇਬ ਹੋ ਜਾਣਾ ਤਾਂ ਬਾਕੀ ਨੂੰ ਉੱਥੇ ਰਹਿਣਾ। ਕੋਈ ਬੰਦਾ ਸ਼ੱਕ ਵੀ ਨਹੀਂ ਕਰ ਸਕਦਾ। ਇੰਨੀ 65 ਸਾਲ ਦੀ ਏਜ ਹੈ ਲੇਡੀ ਦੀ, ਕੋਈ ਸ਼ੱਕ ਵੀ ਨਹੀਂ ਕਰ ਸਕਦਾ ਸੀ।
ਸਰ, ਤੁਹਾਡੇ ਵੱਲੋਂ ਅੰਦਰ ਸਿਵਲ 'ਚ ਵੀ ਹੈਗੇ ਨੇ ਅੰਦਰ ਮੁਲਾਜ਼ਮ ਸ਼ਹੀਦਾਂ ਸਾਹਿਬ ਦੇ?
ਬਿਲਕੁਲ ਜੀ, ਸਾਡੇ ਵੱਲੋਂ 24 24 ਆਵਰ ਉੱਥੇ ਸਿਵਲ ਦੇ ਵਿੱਚ ਵੀ ਮੁਲਾਜ਼ਮ ਲੱਗੇ ਨੇ, ਜਿਹੜੇ ਬਾਹਰ ਗੇਟ ਤੇ ਵੀ ਰਹਿੰਦੇ ਨੇ ਤੇ ਪਿਛਲੇ ਗੇਟ ਤੇ ਵੀ ਰਹਿੰਦੇ ਨੇ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ।